ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਨੇ, ਉਹ ਚੱਲ ਰਹੀਆਂ ਨੇ। 1 ਤੋਂ ਲੈ ਕੇ 4 ਤਰੀਕ ਤੱਕ ਨੋਮੀਨੇਸ਼ਨ ਦਾਖਲ ਹੋਣੇ ਸੀ। ਨੋਮੀਨੇਸ਼ਨਾਂ ਦੌਰਾਨ ਜੋ ਕੁਝ ਹੋਇਆ, ਕੈਂਡੀਡੇਟਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ, ਕਾਗਜ਼ ਪਾੜ ਕੇ ਸਿੱਟ ਦਿੱਤੇ ਗਏ। ਔਰ ਕੱਲ੍ਹ ਤਾਂ ਪਟਿਆਲਾ ਦੀ ਜਿਹੜੀ ਐਸਐਸਪੀ, ਡੀਐਸਪੀ, ਐਸਪੀਆਂ ਦੀ ਕਾਨਫਰੰਸ ਕਾਲ ਵਾਇਰਲ ਹੋਈ ਸੀ, ਉਹਨੇ ਤਾਂ ਸਭ ਕੁਝ ਸਾਹਮਣੇ ਹੀ ਰੱਖਤਾ ਕਿ ਕਿਸ ਤਰੀਕੇ ਹੁੱਬ ਕੇ ਪਟਿਆਲਾ ਪੁਲਿਸ ਦੇ ਐਸਐਸਪੀ ਕਹਿ ਰਹੇ ਨੇ ਕਿ ਆਬਜ਼ਰਵਰ ਸਾਹਿਬਾਨਾਂ ਨਾਲ ਵੀ ਗੱਲ ਹੋ ਗਈ ਹੈ, ਜਿਹਦੇ ਚੋਂ ਕੌਸਤੁਭ ਸ਼ਰਮਾ ਜੀ ਦਾ ਨਾਂ ਲੈਂਦੇ ਨੇ, ਪ੍ਰੀਤ ਯਾਦਵ ਦਾ ਨਾਂ ਲੈਂਦੇ ਨੇ। ਕਹਿੰਦੇ ਆਬਜ਼ਰਵਰ ਵੀ ਸਮਝਦੇ ਨੇ ਕਿ ਧੱਕਾ ਸਰਕਾਰ ਨੇ ਕਰਨਾ, ਧੱਕਾ ਹੋਣਾ, ਪਰ ਧੱਕਾ ਬਾਹਰੋਂ ਬਾਹਰ ਕਰੋ, ਸੈਂਟਰਾਂ 'ਚ ਪੰਚਾਇਤੀ ਇਲੈਕਸ਼ਨਾਂ ਵਾਂਗੂ ਨਾ ਕਰ ਦਿਓ ਕਿ ਅੰਦਰ ਆ ਕੇ ਕਾਗਜ਼ ਫਾੜ ਦਿਓ, ਜਿਹਦੀ ਵੀਡੀਓ ਬਣ ਜਾਏ। ਹੁਣ ਅੱਜ ਹੈ ਸਕਰੂਟਨੀ ਦਾ ਦਿਨ ਔਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਬਿਲਕੁਲ ਸਿਰਿਓਂ ਖਾਰਜ ਕੀਤੇ ਜਾ ਰਹੇ ਨੇ। ਪੂਰੇ ਦੇ ਪੂਰੇ ਜ਼ਿਲ੍ਹੇ ਦੇ ਵਿੱਚ ਸਾਰੇ ਕਾਗਜ਼ ਖਾਰਜ। ਜੇ ਮੈਂ ਗੱਲ ਕਰਾਂ ਤਰਨ ਤਾਰਨ ਦੀ, ਤਰਨ ਤਾਰਨ ਦੇ ਵਿੱਚ ਜਿੰਨੇ ਬਲਾਕ ਨੇ, ਸ਼੍ਰੋਮਣੀ ਅਕਾਲੀ ਦਲ ਦਾ ਕੋਈ ਉਮੀਦਵਾਰ ਯੋਗ ਨਹੀਂ ਸੀ। ਸਾਰੇ ਦੇ ਸਾਰੇ ਉਮੀਦਵਾਰਾਂ ਦੇ ਕਾਗਜ਼ ਰੱਦ, ਕੱਲੇ ਆਮ ਆਦਮੀ ਪਾਰਟੀ ਦੇ ਔਰ ਕਿਸੇ ਹੋਰ ਪਾਰਟੀ ਦੇ ਕੀ, ਕਾਂਗਰਸ ਦੀ ਗੱਲ ਕਰ ਲਓ, ਬੀਐਸਪੀ ਦੀ ਗੱਲ ਕਰ ਲਓ, ਕੱਲੇ ਆਮ ਆਦਮੀ ਪਾਰਟੀ ਦੇ ਉਹੀ ਯੋਗ ਉਮੀਦਵਾਰ ਨੇ, ਹੋਰ ਕੋਈ ਯੋਗ ਨਹੀਂ। ਆਹੀ ਸਿਲਸਿਲਾ ਗੁਰਦਾਸਪੁਰ ਦਾ, ਆਹੀ ਸਿਲਸਿਲਾ ਅੰਮ੍ਰਿਤਸਰ ਦਾ, ਆਹੀ ਫਿਰੋਜ਼ਪੁਰ ਦਾ। ਤੇ ਅਸੀਂ ਹੁਣ ਸ਼ਿਕਾਇਤ ਲੈ ਕੇ ਪਹੁੰਚੇ ਹਾਂ ਜਿਹੜੇ ਸਾਡੇ ਸਟੇਟ ਇਲੈਕਸ਼ਨ ਕਮਿਸ਼ਨ ਦਾ ਦਫ਼ਤਰ ਹੈ। ਸ਼ਾਮ ਦੇ 7:30 ਵਜੇ ਨੇ, ਸਕਰੂਟਨੀ ਹੈ, ਨੀਚੇ ਤਾਂ ਉਮੀਦਵਾਰ ਆਰਓਆਂ ਦੇ ਦਫ਼ਤਰਾਂ ਦੇ ਬਾਹਰ ਬੈਠੇ ਨੇ, ਲਿਸਟਾਂ ਲਾਈਆਂ ਨਹੀਂ ਜਾ ਰਹੀਆਂ। ਤੇ ਜਿਹੜਾ ਮਾਡਲ ਕੋਡ ਆਫ ਕੰਡਕਟ ਦੇ ਵਿੱਚ ਜਿਸ ਕਮਿਸ਼ਨ 'ਚ 24 ਘੰਟੇ ਸਟਾਫ ਹੋਣਾ ਚਾਹੀਦਾ ਹੈ, 7:30 ਵਜੇ ਅੰਦਰ ਕੱਲਾ ਚੌਕੀਦਾਰ ਆ, ਮਤਲਬ ਚੌਕੀਦਾਰ ਕਮਿਸ਼ਨ ਦੀ ਚੌਕੀਦਾਰੀ ਕਰ ਰਿਹਾ। ਜਿਸ ਕਮਿਸ਼ਨ ਨੇ ਇਹ ਫ੍ਰੀ ਤੇ ਫੇਅਰ ਇਲੈਕਸ਼ਨ ਦੀ ਚੌਕੀਦਾਰੀ ਕਰਨੀ ਹੈ, ਉਹਨਾਂ ਦੇ ਦਫ਼ਤਰ ਦੇ ਅੰਦਰ ਇੱਕ ਸੁਪਰੀਟੈਂਡੈਂਟ ਲੈਵਲ ਦਾ ਬੰਦਾ ਤੱਕ ਨਹੀਂ ਹੈ ਜਿਹੜਾ ਕਿਸੇ ਪੋਲੀਟੀਕਲ ਪਾਰਟੀ ਦੀ ਕੰਪਲੇਂਟ ਫੜ ਕੇ ਉਹਨੂੰ ਐਡਰੈਸ ਕਰੇ। ਸੋ ਅੱਜ ਮੈਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਸਵਾਲ ਕਰਦਾ ਕਿ ਕੀ ਅਸੀਂ ਫ੍ਰੀ ਤੇ ਫੇਅਰ ਇਲੈਕਸ਼ਨ ਜਿਹੜੀ ਪੰਜਾਬ ਵਿੱਚ ਸੋਚਦੇ ਹਾਂ ਕਿ ਉਹ ਬਿਲਕੁਲ ਕੰਪਰੋਮਾਈਜ਼ ਹੋ ਚੁੱਕੀ ਹੈ? ਕਿਉਂਕਿ ਕੱਲ੍ਹ ਦੀ ਜਿਹੜੀ ਆਡੀਓ ਰਿਕਾਰਡਿੰਗ ਆਈ ਹੈ ਐਸਐਸਪੀ ਦੀ, ਉਹਨੇ ਤਾਂ ਸਪਸ਼ਟ ਕਰਤਾ ਕਿ ਐਮਐਲਏ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਤੋਂ ਦਿਸ਼ਾ ਨਿਰਦੇਸ਼ ਲੈ ਕੇ ਵਿਰੋਧੀਆਂ ਦੇ ਕਾਗਜ਼ ਪਾੜ ਦਿਓ, ਸੈਂਟਰਾਂ ਤੱਕ ਪਹੁੰਚਣ ਨਾ ਦਿਓ। ਤੇ ਉਸ ਗੱਲ ਨੂੰ ਮੈਨੂੰ ਲੱਗਦਾ ਵੀ ਇਸ ਸਮੇਂ 24 ਘੰਟਿਆਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ, ਮੈਨੂੰ 36 ਘੰਟੇ ਬੀਤ ਗਏ ਤੇ ਕਮਿਸ਼ਨ ਨੇ ਹਲੇ ਤੱਕ ਉਸ ਐਸਐਸਪੀ ਤੇ ਕੋਈ ਐਕਸ਼ਨ ਨਹੀਂ ਲਿਆ। ਐਦਾਂ ਹੀ ਨਾਭੇ ਦੇ ਵਿੱਚ ਜਿਹੜੀ ਬੀਡੀਪੀਓ ਬਲਜੀਤ ਕੌਰ ਢਿੱਲੋਂ ਹੈ, ਉਹਨੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਉੱਤੇ ਆਬਜੈਕਸ਼ਨ ਲਾਤਾ ਕਿ ਜੀ ਇਲੀਗਲ ਇਨਕਰੋਚਮੈਂਟ ਹੈ। ਕੋਈ ਇਲੀਗਲ ਇਨਕਰੋਚਮੈਂਟ ਸਾਬਤ ਨਹੀਂ ਹੋ ਸਕੀ। ਕਿਉਂ? ਕਿਉਂਕਿ ਬਲਜੀਤ ਕੌਰ ਢਿੱਲੋਂ ਦੀ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਸੀ। ਉਹਦੀ ਇੱਕ ਵੀਡੀਓ ਹੈ ਜਿੱਥੇ ਉਹ ਸਪਸ਼ਟ ਤੌਰ ਤੇ ਲੋਕਾਂ ਨੂੰ ਧਮਕਾ ਰਹੀ ਹੈ ਤੇ ਉਹਨਾਂ ਨੂੰ ਕਹਿ ਰਹੀ ਹੈ ਕਿ ਵਿਰੋਧੀਆਂ ਨੂੰ ਤਾਂ ਕੈਂਡੀਡੇਟ ਨਹੀਂ ਲੱਭ ਰਹੇ। ਮਤਲਬ ਜਿਹੜੇ ਅਫਸਰ ਸਰਕਾਰ ਦੇ ਮਨੀਸ਼ ਸਿਸੋਦੀਆ ਦੇ ਸਾਮ ਦਾਮ ਦੰਡ ਭੇਦ ਦੇ ਨੀਚੇ ਲੱਗੇ ਨੇ, ਕਿ ਐਦਾਂ ਫ੍ਰੀ ਤੇ ਫੇਅਰ ਇਲੈਕਸ਼ਨ ਹੋਏਗੀ? ਔਰ ਇਹ ਸਾਰੇ ਪੰਜਾਬ ਦੀ ਸਥਿਤੀ ਹੈ ਤੇ ਅੱਜ ਸਟੇਟ ਇਲੈਕਸ਼ਨ ਕਮਿਸ਼ਨ ਦੀ ਜਵਾਬਦੇਹੀ ਬਣਦੀ ਹੈ। ਔਰ ਮੈਂ ਤਾਂ ਖਾਸ ਕਰਕੇ ਅੱਜ ਸ਼ਲਾਘਾ ਕਰਨੀ ਚਾਹੁੰਦਾ ਕਿ ਜਿਹੜਾ ਚੀਫ ਇਲੈਕਸ਼ਨ ਕਮਿਸ਼ਨਰ ਇੰਡੀਆ ਦੇ ਹੈ, ਚੀਫ ਇਲੈਕਟੋਰਲ ਪੰਜਾਬ ਹੈ, ਕਿਉਂਕਿ ਤਰਨ ਤਾਰਨ ਦੀ ਬਾਈ ਇਲੈਕਸ਼ਨ 'ਚ ਸਰਕਾਰ ਨੇ ਡੈਮੋਕ੍ਰੇਸੀ ਦਾ ਗਲਾ ਘੋਟਣ ਦੇ ਵਿੱਚ ਕੋਈ ਕਸਰ ਨਹੀਂ ਸੀ ਛੱਡੀ। ਇਹ ਤਾਂ ਉੱਥੇ ਇਲੈਕਸ਼ਨ ਕਮਿਸ਼ਨ ਨੇ ਦਖਲ ਦਿੱਤਾ, ਐਸਐਸਪੀ ਰਵਜੋਤ ਕੌਰ ਗਰੇਵਾਲ ਸਸਪੈਂਡ ਹੋਏ, ਦੋ ਡੀਐਸਪੀ ਬਦਲੇ, ਐਸਐਚਓ ਬਦਲੇ, ਤਾਂ ਕਿਤੇ ਜਾ ਕੇ ਡੀਜੀਪੀ ਸਾਹਿਬ ਤਲਬ ਹੋਏ, ਤਾਂ ਕਿਤੇ ਉੱਥੇ ਮਾੜਾ ਮੋਟਾ ਡੈਮੋਕ੍ਰੇਸੀ ਸਾਹ ਲੈ ਸਕੀ। ਤੇ ਇਹ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਹੈ, ਇਹ ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਦੇ ਨੀਚੇ ਹੋ ਰਹੀ ਹੈ, ਤੇ ਇਹ ਤਾਂ ਹਾਲਾਤ ਇਹ ਨੇ ਕਿ ਸਾਰੇ ਦਾ ਸਾਰਾ ਤੰਤਰ ਹੈ ਜਿਹੜਾ, ਉਹ ਤਾਂ ਸਰਕਾਰ ਦੇ ਕੋਲੇ ਕੰਪਰੋਮਾਈਜ਼ ਹੋ ਚੁੱਕਿਆ ਹੈ। ਉਮੀਦਵਾਰਾਂ ਦੇ ਕਾਗਜ਼ ਬਿਨਾਂ ਕਿਸੇ ਰੀਜ਼ਨ ਤੋਂ ਰਿਜੈਕਟ ਕੀਤੇ ਜਾ ਰਹੇ ਨੇ, ਕੋਈ ਸੁਣਵਾਈ ਕਰਨ ਵਾਲਾ ਹੈ ਨਹੀਂ। ਸਟੇਟ ਇਲੈਕਸ਼ਨ ਕਮਿਸ਼ਨ ਦਾ ਦਫ਼ਤਰ ਬੰਦ ਪਿਆ, ਅੰਦਰ ਸਟਾਫ ਦਾ ਇੱਕ ਬੰਦਾ ਹੈ ਨਹੀਂ। ਤਾਂ ਫਿਰ ਇੱਥੋਂ ਤਾਂ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਸਰਕਾਰ ਆਪਦੀਆਂ ਨੋਮੀਨੇਸ਼ਨਸ ਹੀ ਕਰ ਲਵੇ। ਸਰਕਾਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ, ਕਿਉਂ ਆਪਾਂ ਲੋਕਾਂ ਦੀਆਂ ਜ਼ਿੰਦਗੀਆਂ ਖਤਰੇ 'ਚ ਪਾ ਰਹੇ ਹਾਂ? ਕਿਉਂ ਇੱਕ ਡਰਾਮਾ ਕਰਦੇ ਹਾਂ ਕਿ ਅਸੀਂ ਇਲੈਕਸ਼ਨ ਕਰਾਉਣੀ ਹੈ, ਜਦ ਕਿ ਟੋਟਲ ਮਸ਼ੀਨਰੀ ਉਰੇ ਕੰਪਰੋਮਾਈਜ਼ਡ ਹੈ ਤੇ ਜਿਹਦੇ ਉੱਤੇ ਜ਼ਿੰਮੇਵਾਰੀ ਹੈ ਉੱਥੇ ਵੀ ਕਿਸੇ ਕਿਸਮ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਨੇ, ਸ਼ਿਕਾਇਤਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਤੋਂ ਢਿੱਲਾ ਕੰਮ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਨੇ ਕਿਸੇ ਚੋਣਾਂ ਦੇ ਵਿੱਚ ਦੇਖਿਆ। ਸੋ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ 1 ਸਾਲ ਦਾ ਧੱਕਾ ਹੈ। ਇਹ 1 ਸਾਲ ਵੀ ਛੱਡੋ, 6 ਮਹੀਨੇ ਬਾਅਦ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਉਰੇ ਦਬਦਬਾ ਹੋ ਜਾਣਾ, ਕਿਉਂਕਿ ਚੋਣਾਂ 'ਚ 6 ਮਹੀਨੇ ਰਹਿ ਜਾਣੇ ਨੇ। ਤੇ ਜਿਹੜੇ ਅਫਸਰ ਅੱਜ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸੰਵਿਧਾਨ ਨੂੰ ਛਿੱਕੇ ਤੇ ਟੰਗ ਰਹੇ ਨੇ, ਤਾਂ ਉਹੀ ਸੰਵਿਧਾਨ ਉਹਨਾਂ ਦੀ ਵੀ ਸਜ਼ਾ ਦਾ ਪ੍ਰਾਵਧਾਨ ਕਰਦਾ। ਸੋ ਇਹ ਜੋ ਕੁਝ ਅੱਜ ਤਰਨ ਤਾਰਨ ਦੇ ਵਿੱਚ ਹੋਇਆ, ਜਿੱਥੇ ਸਾਰੇ ਦੇ ਸਾਰੇ ਉਮੀਦਵਾਰਾਂ ਦੇ ਕਾਗਜ਼ ਰਿਜੈਕਟ, ਅਹੀਂ ਜਗ੍ਹਾ ਜਗ੍ਹਾ ਤੇ ਨਵਾਂ ਸ਼ਹਿਰ, ਗੁਰਦਾਸਪੁਰ, ਕਿਤੇ ਕੋਈ ਲਿਸਟਾਂ ਨਹੀਂ ਲਾ ਰਹੇ, ਮਤਲਬ ਕਾਗਜ਼ ਰਿਜੈਕਟ ਕਰਨੇ ਨੇ, ਕੱਲੇ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਅਨਅਪੋਜ਼ ਜਿਤਾਉਣਾ। ਇੱਥੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਡੈਮੋਕ੍ਰੇਸੀ ਦਾ ਘਾਣ ਕੀਤਾ ਜਾ ਰਿਹਾ ਹੈ, ਕਨਸਟੀਟਿਊਸ਼ਨ ਨੂੰ ਛਿੱਕੇ ਤੇ ਟੰਗਿਆ ਜਾ ਰਿਹਾ ਹੈ, ਪਰ ਇਹ ਚੀਜ਼ ਦੀ ਜਵਾਬਦੇਹੀ ਹੈ ਜਿਹੜੀ, ਉਹ ਅਦਾਲਤਾਂ ਦੇ ਵਿੱਚ ਲਿਜਾ ਕੇ ਇਹ ਬੰਦਿਆਂ ਦੀ ਇਹ ਜਵਾਬਦੇਹੀ ਤੈਅ ਕਰਾਵਾਂ।
ਜਿਹੜੀ ਵੀਡੀਓਜ਼ ਵਾਇਰਲ ਹੋਈਆਂ ਨੇ ਨੋਮੀਨੇਸ਼ਨ ਪੇਪਰਸ ਨੂੰ ਲੈ ਕੇ, ਜਿਹੜੀ ਆਡੀਓ ਵਾਇਰਲ ਹੋਈ ਹੈ ਪੰਜਾਬ ਦੇ ਪੁਲਿਸ ਆਫੀਸਰ ਨੂੰ ਸਾਰੇ ਜ਼ਿਲ੍ਹੇ ਦੀ ਪੁਲਿਸ ਨੂੰ ਹਦਾਇਤਾਂ ਦਿੰਦੇ ਹੋਏ ਕਿ ਕਿਵੇਂ ਐਮਐਲਏ ਸਾਹਿਬ ਦੇ ਨਾਲ ਤਾਲਮੇਲ ਰੱਖਣਾ ਹੈਗਾ ਤੇ ਜਿਵੇਂ ਐਮਐਲਏ ਸਾਹਿਬ ਕਰਦੇ ਨੇ ਉਹੀ ਕਰਨਾ ਹੈਗਾ। ਧੱਕਾ ਮੁੱਕੀ ਤਾਂ ਹੋਣੀ ਹੋਣੀ ਹੈ, ਲੇਕਿਨ ਉਹ ਧੱਕਾ ਮੁੱਕੀ ਵਿਰੋਧੀਆਂ ਦੇ ਕੈਂਡੀਡੇਟਸ ਦੇ ਘਰਾਂ 'ਚ ਹੋਏ ਜਾਂ ਪਿੰਡਾਂ 'ਚ ਹੋਏ ਜਾਂ ਸੜਕਾਂ 'ਚ ਹੋਏ, ਜਿੱਥੇ ਨੋਮੀਨੇਸ਼ਨ ਫਾਈਲ ਕਰਨੇ ਉੱਥੇ ਨਾ ਹੋਣ ਤੇ ਧਿਆਨ ਪੁਲਿਸ ਰੱਖੇ ਕਿ ਯੂਨੀਫਾਰਮ ਨਾ ਪਾਇਆ ਹੋਵੇ। ਮਤਲਬ ਇਸ ਤਰੀਕੇ ਦੇ ਨਾਲ ਸੰਵਿਧਾਨ ਜਿਹੜਾ ਹਰੇਕ ਨੂੰ ਬਰਾਬਰ ਦਾ ਇੱਕ ਰਾਈਟ ਦਿੰਦਾ ਹੈਗਾ ਕਿ ਤੁਸੀਂ ਇਲੈਕਸ਼ਨ ਲਈ ਜੋ ਮਰਜ਼ੀ ਖੜਾ ਹੋ ਸਕਦਾ ਹੈ ਤੇ ਜੋ ਮਰਜ਼ੀ ਜਿੱਥੇ ਮਰਜ਼ੀ ਵੋਟ ਪਾ ਸਕਦਾ ਹੈ, ਤੇ ਖੜੇ ਹੋਣ ਨੂੰ ਹੀ ਨਹੀਂ ਜੇ ਤੁਹਾਨੂੰ ਮੌਕਾ ਮਿਲ ਰਿਹਾ ਤੇ ਫਿਰ ਵੋਟ ਪਾਉਣ ਦਾ ਤਾਂ ਮਤਲਬ ਹੀ ਨਹੀਂ, ਕਿਉਂਕਿ ਜਦ ਬੰਦਾ ਖੜਾ ਹੀ ਨਹੀਂ ਹੋ ਤਾਂ ਵੋਟ ਆਪਾਂ ਕਿਹਨੂੰ ਪਾਵਾਂਗੇ ਜਦ ਸਾਡੀ ਪਾਰਟੀ ਉੱਥੇ ਖੜੀ ਨਹੀਂ ਹੈ। ਤੋ ਇਸ ਤਰੀਕੇ ਦੇ ਨਾਲ ਜਿਹੜੀ ਸੰਵਿਧਾਨ ਦੇ ਰਾਈਟਸ ਨੂੰ, ਲੋਕਾਂ ਦੀ ਰਾਈਟਸ ਨੂੰ ਕੁਚਲਿਆ ਜਾ ਰਿਹਾ ਹੈ, ਧੱਜੀਆਂ ਉਡਾਈਆਂ ਜਾ ਰਹੀਆਂ, ਇਹ ਅਸੀਂ ਇਹਨਾਂ ਦੇ ਨੋਟਿਸ 'ਚ ਲੈ ਕੇ ਆਏ ਹਾਂ।
ਇਹ ਵੀ ਹੋਮ ਮਿਨਿਸਟਰੀ ਨੂੰ ਵੀ ਚਿੱਠੀ ਲਿਖੀ ਹੈਗੀ ਕਿ ਜਿਹੜੀ ਉਹ ਆਡੀਓ ਵਾਇਰਲ ਹੋਈ ਹੈ, ਉਹਦੀ ਪੂਰੀ ਫੋਰੈਂਸਿਕ ਜਾਂਚ ਕਰਾਈ ਜਾਏ ਤੇ ਜੇ ਉਹ ਸਹੀ ਪਾਈ ਗਈ ਹੈ ਤਾਂ ਫਿਰ ਉਹ ਸਾਰੇ ਅਫਸਰ, ਡੀਐਸਪੀ, ਐਸਐਚਓ ਲੈ ਕੇ ਐਸਐਸਪੀ ਤੋਂ ਲੈ ਕੇ ਐਸਪੀ ਨੂੰ, ਸਾਰਿਆਂ ਦੇ ਖਿਲਾਫ ਇਹਨਾਂ ਨੂੰ ਡਿਸਮਿਸ ਕੀਤਾ ਜਾਏ। ਤੇ ਇਲੈਕਸ਼ਨ ਕਮਿਸ਼ਨ ਤੋਂ ਅਸੀਂ ਇਹ ਵੀ ਮੰਗ ਕੀਤੀ ਹੈ ਕਿ ਜਦੋਂ ਸਹੀ ਪਾਈ ਜਾਊਗੀ ਤੇ ਜਿਹੜਾ ਮਨੀਸ਼ ਸਿਸੋਡੀਆ ਸ਼ਰੇਆਮ ਪਬਲਿਕਲੀ ਕਹਿੰਦਾ ਸਾਮ ਦਾਮ ਦੰਡ ਭੇਦ ਝੂਠ ਸੱਚ, ਇੱਕ ਇਸ਼ਾਰਾ ਕਰਦਾ ਹੈ ਪ੍ਰਸ਼ਾਸਨ ਨੂੰ, ਫਿਰ ਇਹੋ ਜਿਹੀ ਪਾਰਟੀਆਂ ਨੂੰ ਤੁਸੀਂ ਡੀਲਿਸਟ ਕਰੋ, ਡੀਬਾਰ ਕਰੋ ਕਿ ਇਹ ਇਲੈਕਸ਼ਨ ਨਹੀਂ ਲੜ ਸਕਦੀਆਂ। ਸੋ ਇਹ ਸਾਰੀ ਚੀਜ਼ਾਂ ਉਹਨਾਂ ਦੇ ਨੋਟਿਸ 'ਚ ਅਸੀਂ ਲੈ ਕੇ ਆਏ ਹਾਂ ਤੇ ਇਹ ਵੀ ਦੱਸਿਆ ਕਿ ਜਿਹੜਾ ਸਟੇਟ ਰਿਟਰਨਿੰਗ ਆਫੀਸਰ ਹੈ, ਜਿਹਦੇ ਹੇਠ ਇਹ ਸਾਰੀ ਇਲੈਕਸ਼ਨ ਹੁੰਦੀ ਹੈ, ਆਡੀਓ 'ਚ ਆ ਵੀ ਐਸਐਸਪੀ ਕਹਿ ਰਿਹਾ ਕਿ ਉਹਨਾਂ ਦੀ ਸਹਿਮਤੀ ਦੇ ਨਾਲ ਇਹ ਮੀਟਿੰਗ ਤੋਂ ਬਾਅਦ ਇਹ ਸਾਰੀ ਤੁਹਾਨੂੰ ਇਨਸਟਰਕਸ਼ਨ ਦਿੱਤੀਆਂ ਜਾ ਰਹੀਆਂ। ਤੇ ਜੇ ਪੂਰਾ ਸਿਸਟਮ ਹੀ ਕੰਪਰੋਮਾਈਜ਼ ਹੋ ਗਿਆ ਹੈ, ਸਰਕਾਰ ਤੋਂ ਲੈ ਕੇ ਰਿਟਰਨਿੰਗ ਅਫਸਰ ਤੋਂ ਲੈ ਕੇ ਪੁਲਿਸ ਪ੍ਰਸ਼ਾਸਨ ਤੋਂ ਲੈ ਕੇ ਆਈਏਐਸ ਅਫਸਰ, ਸਾਰੇ ਕੰਪਰੋਮਾਈਜ਼ ਹੋ ਗਏ ਨੇ, ਤੇ ਫਿਰ ਵੋਟਰ ਕਿੱਥੇ ਜਾਏ? ਤੇ ਵੋਟ ਦਾ ਹੱਕ ਦੀ ਰਾਖੀ ਕਰਨਾ ਇਸ ਇਲੈਕਸ਼ਨ ਕਮਿਸ਼ਨ ਇਹਨਾਂ ਦਾ ਦਾਇਤਵ ਹੈਗਾ। ਇਸ ਕਰਕੇ ਅਸੀਂ ਇਹਨਾਂ ਦੇ ਸੰਗਿਆਨ 'ਚ ਲੈ ਕੇ ਆਏ ਹਾਂ ਤੇ ਮੈਂ ਉਮੀਦ ਕਰਦੀ ਹਾਂ ਕਿ ਜ਼ਰੂਰ ਇਹਦਾ ਕੋਈ ਇਹ ਨੋਟਿਸ ਲੈ ਕੇ ਕਰਨਗੇ।
ਮੈਮ, ਕੱਲ੍ਹ ਲਾਸਟ ਦਿਨ ਸੀਗਾ ਨੋਮੀਨੇਸ਼ਨ ਦਾ ਔਰ ਪੰਜਾਬ ਦੇ ਕਈ ਹਲਕਿਆਂ ਚੋਂ, ਚਾਹੇ ਡੇਰਾ ਬਾਬਾ ਨਾਨਕ, ਮਜੀਠਾ, ਇਸ ਤੋਂ ਇਲਾਵਾ ਘਨੌਰ, ਸਨੌਰ ਤੋਂ ਰਿਪੋਰਟਸ ਆਈਆਂ, ਸ਼ਰੇਆਮ ਕਾਗਜ਼ ਫਾੜੇ ਗਏ, ਰੋਕਿਆ ਗਿਆ, ਉਹਨਾਂ ਨੂੰ ਜਾਣ ਨਹੀਂ ਦਿੱਤਾ। ਮੈਮ, ਉਸ ਧੱਕੇ ਨੂੰ ਕਿਵੇਂ ਦੇਖਦੇ ਹੋ?
ਕਿਉਂਕਿ ਜ਼ਿਲ੍ਹੇ ਦੀ ਪੁਲਿਸ, ਐਸਐਸਪੀ ਹਰੇਕ ਜ਼ਿਲ੍ਹੇ 'ਚ ਹਰ ਘੰਟੇ ਦੀ ਮੋਨੀਟਰਿੰਗ ਕਰ ਰਹੇ ਸੀਗੇ ਕਿ ਐਮਐਲਏ ਦੇ ਮੁਤਾਬਿਕ ਉਹ ਕਾਗਜ਼ ਰੱਦ ਕੀਤੇ ਗਏ ਨੇ ਕਿ ਨਹੀਂ, ਐਮਐਲਏ ਦੇ ਮੁਤਾਬਿਕ ਕਾਗਜ਼ ਦਰਜ ਕੀਤੇ ਗਏ ਨੇ ਕਿ ਨਹੀਂ। ਸੋ ਕੱਲੇ ਰੂਲਿੰਗ ਪਾਰਟੀ ਨੂੰ ਫਾਇਦਾ ਉਠਾਉਣ ਵਾਸਤੇ ਜਦ ਉੱਪਰੋਂ ਇਨਸਟਰਕਸ਼ਨ ਮੁੱਖ ਮੰਤਰੀ ਤੇ ਕੇਜਰੀਵਾਲ ਦੀ ਆਈਆਂ ਨੇ ਤੇ ਇਨਸਟਰਕਸ਼ਨ ਦੇ ਕੇ ਮੁੱਖ ਮੰਤਰੀ ਜਾਪਾਨ ਤੁਰ ਜਾਏ ਤੇ ਇੱਥੋਂ ਅੰਧਾ ਧੁੱਤ ਜਿਹੜੀ ਸੰਵਿਧਾਨ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਉਹਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਪੇਪਰ ਫਾਈਲਿੰਗ ਦੇ ਵੇਲੇ, ਤਾਂ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਇਲੈਕਸ਼ਨ ਕੀ ਹੋਣੀ ਹੈ ਇਹਦੇ ਬਾਅਦ। ਜਦ ਪੇਪਰ ਫਾਈਲ ਕਰਨ ਜੋਗੇ ਇੰਨਾ ਧੱਕਾ ਹੋ ਰਿਹਾ ਤਾਂ ਜਦ ਵੋਟ ਪਾਉਣ ਜਾਣਗੇ, ਅਸੀਂ ਤਾਂ ਤਰਨ ਤਾਰਨ 'ਚ ਵੀ ਦੇਖ ਕੇ ਹਟੇ ਹਾਂ, ਜਿਹਦੇ ਕਰਕੇ ਐਸਐਸਪੀ ਨੂੰ ਇਲੈਕਸ਼ਨ ਕਮਿਸ਼ਨ ਨੇ ਇਹਨੂੰ ਟ੍ਰਾਂਸਫਰ ਨਹੀਂ, ਸਸਪੈਂਡ ਕੀਤਾ, ਡੀਐਸਪੀ ਨੂੰ ਟ੍ਰਾਂਸਫਰ ਕੀਤਾ। ਮਤਲਬ ਪੁਲਿਸ ਸਟੇਟ ਬਣਾ ਕੇ ਆਮ ਆਦਮੀ ਪਾਰਟੀ ਅੱਜ ਇਹ ਜਿੱਤਣਾ ਚਾਹੁੰਦੀ ਹੈ ਤੇ ਇੱਥੇ ਪਾਰਲੀਮੈਂਟ ਦੇ ਵਿੱਚ ਇੰਡੀਆ ਅਲਾਇੰਸ ਸ਼ੋਰ ਮਚਾਉਂਦੀ ਹੈ ਵੋਟ ਚੋਰੀ ਦਾ। ਇਸ ਤੋਂ ਵੱਡੀ ਵੋਟ ਚੋਰੀ ਕੀ ਹੈ ਕਿ ਤੁਸੀਂ ਇਲੈਕਸ਼ਨ 'ਚ ਖੜੀ ਸਕਦੇ? ਬਾਬਾ ਸਾਹਿਬ ਅੰਬੇਡਕਰ ਜੀ ਜਿਹੜੇ ਸੰਵਿਧਾਨ ਦੇ ਲੈ ਕੇ ਰਾਹੁਲ ਗਾਂਧੀ ਸਾਰੇ ਦੇਸ਼ ਭਰ 'ਚ ਘੁੰਮਦੇ ਨੇ, ਉਹ ਸੰਵਿਧਾਨ ਦੀ ਧੱਜੀਆਂ ਬਾਬਾ ਸਾਹਿਬ ਅੰਬੇਡਕਰ ਜੀ ਸੋਚ ਦੇ ਉੱਤੇ ਜਿਸ ਤਰ੍ਹਾਂ ਮੈਲ ਮਲ ਰਹੀ ਹੈ, ਕਾਲਕ ਮਲ ਰਹੀ ਹੈ ਇਹ ਆਮ ਆਦਮੀ ਪਾਰਟੀ, ਉਹਦੇ ਬਾਰੇ ਕੌਣ ਸੰਗਿਆਨ ਲਊਗਾ? ਇਹ ਪਾਰਲੀਮੈਂਟ 'ਚ ਉਹਦੇ ਬਾਰੇ ਕਿਉਂ ਨਹੀਂ ਬੋਲਦੇ?
ਮੈਮ।
ਅਸੀਂ ਜਿਹੜੇ ਐਲੀਜੀਬਲ ਕੈਂਡੀਡੇਟਸ ਨੇ, ਜਿਨ੍ਹਾਂ ਦੇ ਸਾਰੇ ਡਾਕੂਮੈਂਟ ਪਾਸ ਹੋਏ ਨੇ, 3 ਵਜੇ ਤੱਕ ਆਬਜੈਕਸ਼ਨ ਦਾ ਟਾਈਮ ਸੀ। ਉਸ ਤੋਂ ਬਾਅਦ ਸਾਰੇ, ਜੇ ਮੈਂ ਕਹਾਂ, ਪੰਜਾਬ 'ਚ ਲਿਸਟਾਂ ਲੱਗ ਗਈਆਂ ਨੇ, ਸਮਰਾਲੇ ਦੀਆਂ ਲਿਸਟਾਂ ਹੀ ਪੈਂਡਿੰਗ ਨੇ। ਜਦੋਂ ਪੁੱਛਦੇ ਆ ਵੀ ਸਾਡੀ ਐਨਓਸੀਆਂ ਪੈਂਡਿੰਗ ਨੇ, ਹਜੇ ਅਸੀਂ ਉੱਥੋਂ ਰਿਪੋਰਟਾਂ ਲੈਣੀਆਂ ਨੇ। ਅੱਧੀ ਰਾਤ ਨੂੰ ਕਿਹੜੀਆਂ ਰਿਪੋਰਟਾਂ ਨੇ? ਜਿਹੜੇ ਬੀਡੀਓ ਡਿਪਾਰਟਮੈਂਟ ਦੀ ਗੱਲ ਕਰਦੇ ਨੇ, ਉੱਥੇ ਅਸੀਂ ਜਾ ਕੇ ਆਏ, ਉਹ ਬੰਦ ਪਿਆ ਹੈ।
ਤੇ ਤਕਰੀਬਨ ਹੁਣ 8:50 ਮਿੰਟ ਹੋ ਗਏ ਨੇ ਰਾਤ ਦੇ, ਹਜੇ ਤੱਕ ਲਿਸਟਾਂ ਨਹੀਂ ਲੱਗੀਆਂ। ਅੱਗੇ ਹੀ ਇਲੈਕਸ਼ਨ ਦਾ ਸਮਾਂ ਘੱਟ ਆ। ਦੇਖੋ, ਜਿਹੜੇ ਕੈਂਡੀਡੇਟਾਂ ਨੇ ਤਿਆਰੀ ਕੀਤੀ ਹੁੰਦੀ ਆ, ਜਿਨ੍ਹਾਂ ਨੇ ਇਲੈਕਸ਼ਨ ਲੜਨੀ ਆ, ਉਹਨਾਂ ਨੇ ਇੱਕ ਤਰ੍ਹਾਂ ਦਾ ਪੇਪਰ ਦੇਣਾ, ਪੂਰੀ ਉਹਨਾਂ ਨੇ ਤਿਆਰੀ ਕੀਤੀ ਆ ਤੇ ਉਹਨਾਂ ਨੂੰ ਅੱਜ ਪਤਾ ਨਹੀਂ ਪਾਸ ਨੇ ਕਿ ਫੇਲ ਨੇ, ਉਹੀ ਨਹੀਂ ਪਤਾ ਲੱਗ ਰਿਹਾ। ਸੋ ਇਹ ਇੱਕ ਜੇ ਮੈਂ ਕਹਾਂ ਵੀ ਧੱਕੇਸ਼ਾਹੀ ਨਾਲ, ਮੈਂ ਮੌਜੂਦਾ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਵੀ ਨੀਤੀਆਂ ਚੰਗੀਆਂ ਕਰੋ, ਨੀਅਤ ਚੰਗੀ ਕਰੋ। ਤੇ ਐਦਾਂ ਧੱਕੇਸ਼ਾਹੀ ਕਰਕੇ ਜੇ ਤੁਸੀਂ ਹੁਣ ਜੋ ਸਾਨੂੰ ਸੁਣਨ ਨੂੰ ਮਿਲਿਆ ਵੀ ਕਾਫੀ ਜਾਣਿਆਂ ਦੇ ਜੋ ਕਾਗਜ਼ ਨੇ ਰਿਜੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ 5 5 4 ਤੋਂ 5 ਵਜੇ ਦੇ ਵਿੱਚ ਤਕਰੀਬਨ ਪੰਜਾਬ 'ਚ ਲਿਸਟਾਂ ਲੱਗ ਗਈਆਂ। ਕੇਵਲ ਸਮਰਾਲਾ ਇੱਕ ਅਜਿਹਾ ਹਲਕਾ ਜਿੱਥੇ 9 ਵੱਜ ਚੁੱਕੇ ਨੇ, ਹਜੇ ਤੱਕ ਲਿਸਟ ਨਹੀਂ ਲੱਗੀ। ਇਹਨਾਂ ਨੂੰ ਆਪਣੀ ਹਾਰ ਸਾਫ਼ ਦਿਖਦੀ ਆ, ਉਸ ਲਈ ਇਹ ਚਾਹੁੰਦੇ ਨੇ ਵੀ ਜੇ ਉਹ ਫੇਅਰ ਐਂਡ ਫਾਈਨ ਇਲੈਕਸ਼ਨ ਨਹੀਂ ਹੋਵੇ ਤਾਂ ਹੀ ਇਹ ਲੇਟ ਕੀਤਾ ਜਾ ਰਿਹਾ, ਤਾਂ ਕਿ ਕਾਫੀ ਸੰਗਤ ਪਹਿਲਾਂ ਆਈ ਸੀ, ਅੱਧੀ ਚਲੇਗੀ, ਪਰ ਅਸੀਂ ਹੁਣ ਪਿੰਡਾਂ ਦੁਬਾਰਾ ਸੁਨੇਹੇ ਲਾਏ ਨੇ ਵੀ ਸੰਗਤ ਵੱਧ ਤੋਂ ਵੱਧ ਆਵੇ, ਕਿਉਂਕਿ ਇਹਨਾਂ ਨੇ ਜੋ ਜੋ ਜਿਵੇਂ ਜਿਵੇਂ ਹਨੇਰਾ ਪਈ ਜਾਂਦਾ, ਕਿਉਂਕਿ ਹਨੇਰੇ ਦੇ ਵਿੱਚ ਕੇਵਲ ਕਾਲੀਆਂ ਕਰਤੂਤਾਂ ਹੀ ਹੁੰਦੀਆਂ ਨੇ, ਨਹੀਂ ਬਾਕੀ ਦਿਨ ਦੇ ਚਾਨਣੇ 'ਚ ਕੰਮ ਕਰਦਾ ਲੋਕ। ਸੋ ਮੈਂ ਬੇਨਤੀ ਕਰਦਾ ਸਮੁੱਚੇ ਪ੍ਰਸ਼ਾਸਨ ਨੂੰ ਤੇ ਆਰਓ ਸਮਰਾਲਾ ਸਾਹਿਬ ਨੂੰ, ਕਿਉਂਕਿ ਪਿੱਛੋਂ ਜੇ ਕਿਸੇ ਦੇ ਫੋਨ ਖੜਕਦੇ ਨੇ, ਜੇ ਕਿਸੇ ਸਿਆਸੀ ਸ਼ਹਿ ਦੇ ਫੋਨ ਆਉਂਦੇ ਨੇ, ਉਹਨਾਂ ਨੇ ਕੋਰਟ 'ਚ ਨਹੀਂ ਜਾਣਾ, ਕੋਰਟ 'ਚ ਉਸ ਅਫਸਰ ਨੂੰ ਜਾਣਾ ਪੈਣਾ ਜਿਹਦੇ ਕਾਗਜ਼ਾਂ ਤੇ ਸਾਈਨ ਨੇ। ਸੋ ਮੈਂ ਜਿੰਨੇ ਵੀ ਮੁਲਾਜ਼ਮ, ਜਿੰਨੇ ਵੀ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਇਸ ਕੰਮ 'ਚ ਲੱਗੇ ਨੇ, ਉਹਨਾਂ ਨੂੰ ਮੈਂ ਸਾਫ਼ ਤੌਰ ਤੇ ਕਹਿਣਾ ਚਾਹੁੰਦਾ, ਫੇਅਰ ਐਂਡ ਫਾਈਨ ਇਲੈਕਸ਼ਨ ਕਰੋ। ਸਾਡਾ ਹੱਕ ਆ ਇਲੈਕਸ਼ਨ ਲੜਨਾ, ਸਾਡਾ ਹੱਕ ਆ। ਜੇ ਤੁਸੀਂ ਆਪਣੇ ਆਪ ਨੂੰ ਪੋਸਟਰਾਂ ਤੇ ਨਾ ਚਮਕਾਉਂਦੇ ਹੋ, ਇੰਨੀਆਂ ਚੰਗੀਆਂ ਨੀਤੀਆਂ ਨੇ, ਫਿਰ ਆਓ ਮੈਦਾਨ 'ਚ ਸਿੱਧੇ ਲੜ ਕੇ ਦਿਖਾਓ। ਹੁਣ ਮਾਛੀਵਾੜੇ 'ਚ ਵੀ ਇਹੀ ਹੋਇਆ, ਪਹਿਲਾਂ ਉਹਨਾਂ ਨੇ ਲਿਸਟਾਂ ਲਾਈਆਂ, ਉਹਦੇ ਵਿੱਚ ਇੱਕ ਜ਼ੋਨ ਅਜਿਹਾ ਸੀ ਜਿਹਦੇ ਸਾਰੇ ਕੈਂਡੀਡੇਟ ਐਲੀਜੀਬਲ ਨਹੀਂ ਹੈਗੇ। ਦੱਸੋ ਕਿੱਦਾਂ ਦੇ ਅਸੀਂ ਡੈਮੋਕ੍ਰੇਸੀ 'ਚ ਰਹਿ ਰਹੇ ਹਾਂ, ਕੀ ਪੰਜਾਬ ਸਰਕਾਰ ਕਰ ਰਹੀ ਆ, ਕਿੱਧਰ ਨੂੰ ਸਾਡਾ ਪੰਜਾਬ ਜਾ ਰਿਹਾ? ਕਿਤੇ ਪੱਗਾਂ ਲਹਿੰਦੀਆਂ ਨੇ, ਕਿਤੇ ਕਾਗਜ਼ ਚੱਕੇ ਜਾਂਦੇ ਨੇ, ਕਿਤੇ ਸ਼ਾਮ ਤੱਕ ਲਿਸਟਾਂ ਨਹੀਂ ਆਉਂਦੀਆਂ। ਸੋ ਇੱਕ ਤਰ੍ਹਾਂ ਮੈਂ ਕਹਿ ਸਕਦਾ ਵੀ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਆ, ਧੱਕੇ ਦੇ ਨਾਲ ਇਲੈਕਸ਼ਨਾਂ ਜਿੱਤਣਾ ਚਾਹੁੰਦੀ।